ਸਟਾਰਟ। ਮਨੁੱਖੀ ਸਮਾਜ ਵਿੱਚ ਕੰਮ ਤੇ ਰੋਜ਼ੀ ਦਾ ਸੰਬੰਧ ਇੱਕ ਬੁਨਿਆਦੀ ਸੰਬੰਧ ਹੈ। ਭਾਵ ਹਰੇਕ ਬਾਲਗ ਮਨੁੱਖ ਨੂੰ ਆਪਣੀ ਰੋਟੀ ਰੋਜ਼ੀ ਕਮਾਉਣ ਲਈ ਕੋਈ ਨਾ ਕੋਈ ਕੰਮ ਜਾਂ ਕਿੱਤਾ ਅਪਣਾਉਣਾ ਜਾਂ ਕਰਨਾ ਹੀ ਪੈਂਦਾ ਹੈ ਡੰਡੀ। ਅਜਿਹਾ ਹੋਣ ਦਾ ਮੁੱਖ ਮੰਤਵ ਇਹ ਹੈ ਕਿ ਹਰ ਮਨੁੱਖ ਆਪਣੀਆਂ ਜੀਵਨ ਲੋੜਾਂ ਪੂਰੀਆਂ ਕਰਨ ਦਾ ਉਪਰਾਲਾ ਖੁਦ ਕਰੇ ਅਤੇ ਉਹ ਬਾਕੀ ਸਮਾਜ ਉੱਤੇ ਬੋਝ ਬਣ ਕੇ ਨਾ ਰਹਿ ਜਾਵੇ ਡੰਡੀ। ਇਉਂ ਕੰਮ ਜਾਂ ਕਿੱਤਾ ਇੱਕ ਵਿਅਕਤੀਗਤ ਸਰਗਰਮੀ ਹੋਣ ਦੇ ਨਾਲ ਨਾਲ ਸਮੂਹਿਕ ਮਹੱਤਤਾ ਵਾਲੀ ਪ੍ਰਕਿਰਿਆ ਹੈ ਡੰਡੀ। ਸੱਭਿਅਤਾ ਦੇ ਵਿਕਾਸ ਦੇ ਨਾਲ ਨਾਲ ਕੰਮਾਂ ਜਾਂ ਕਿੱਤਿਆਂ ਵਿੱਚ ਵਿਭਿੰਨਤਾ ਵਧੀ ਹੈ ਅਤੇ ਦਿਨੋਂ ਦਿਨ ਹੋਰ ਵੱਧਦੀ ਜਾ ਰਹੀ ਹੈ ਡੰਡੀ। ਇਉਂ ਮਨੁੱਖ ਅੱਗੇ ਕਿੱਤਿਆਂ ਦੀ ਚੋਣ ਹੁਣ ਕਾਫੀ ਵੱਧ ਗਈ ਹੈ ਡੰਡੀ। ਜੀਵਨ ਸਰਗਰਮੀ ਦੇ ਅਨੇਕ ਖੇਤਰ ਹੋ ਗਏ ਹਨ ਅਤੇ ਨਵੇਂ ਨਵੇਂ ਖੇਤਰ ਸਾਹਮਣੇ ਆ ਰਹੇ ਹਨ ਡੰਡੀ। ਇਹ ਖੇਤਰ ਇੱਕ ਨਵੀਂ ਚੁਣੌਤੀ ਵੀ ਬਣਦੇ ਹਨ ਅਤੇ ਨਵਾਂ ਅਵਸਰ ਵੀ, ਜਿਨ੍ਹਾਂ ਦੁਆਰਾ ਮਨੁੱਖ ਨਾ ਕੇਵਲ ਆਪਣੀ ਰੋਟੀ ਹੀ ਪ੍ਰਾਪਤ ਕਰਦੇ ਹਨ, ਸਗੋਂ ਸਮਾਜ ਲਈ ਹੋਰ ਵਧੇਰੇ ਸਾਰਥਕ, ਉਸਾਰੂ ਤੇ ਲਾਹੇਵੰਦ ਕਾਰਜ ਕਰਕੇ ਵਿਸ਼ੇਸ਼ ਯੋਗਦਾਨ ਵੀ ਦੇ ਸਕਦੇ ਹਨ ਡੰਡੀ। ਕੰਮ ਦੀ ਸਮਾਜਿਕ ਮਹੱਤਤਾ ਦਾ ਭਾਵ ਇਹੋ ਹੁੰਦਾ ਹੈ ਡੰਡੀ। ਕਿਸੇ ਵੀ ਕੰਮ ਜਾਂ ਕਿੱਤੇ ਨੂੰ ਦੂਰ ਕਰਨ ਜਾਂ ਨੇਪਰੇ ਚਾੜ੍ਹਨ ਪ੍ਰਤੀ ਹਰ ਮਨੁੱਖ ਦਾ ਰਵੱਈਆ ਵੱਖ-ਵੱਖ ਹੁੰਦਾ ਹੈ ਅਤੇ ਇਹ ਦੋ ਪ੍ਰਕਾਰ ਦਾ ਹੁੰਦਾ ਹੈ ਜਾਂ ਹੋ ਸਕਦਾ ਹੈ ਡੰਡੀ। ਪਹਿਲਾ, ਕੰਮ ਨੂੰ ਜ਼ਰੂਰੀ ਬੁਰਾਈ ਸਮਝ ਕੇ ਇਸ ਨੂੰ ਅਣਮੰਨੇ ਢੰਗ ਨਾਲ ਗਲ ਪਿਆ ਢੋਲ ਵਜਾਉਣ ਵਾਂਗ ਕਰਨਾ ਡੰਡੀ। ਦੂਜਾ, ਪੂਰੀ ਦਿਲਚਸਪੀ, ਤਨਦੇਹੀ ਅਤੇ ਆਪਣੀਆਂ ਦਿਮਾਗੀ ਤੇ ਸਰੀਰਕ ਸ਼ਕਤੀਆਂ ਨੂੰ ਵੱਧ ਤੋਂ ਵੱਧ ਇਕਾਗਰਤਾ ਨਾਲ ਵਰਤਦੇ ਹੋਏ ਕਿਸੇ ਵਧੇਰੇ ਸਾਰਥਿਕ ਸਿੱਟੇ 'ਤੇ ਪੁੱਜਣਾ ਡੰਡੀ। ਆਮ ਤੌਰ 'ਤੇ ਜਿੱਥੇ ਪਹਿਲੀ ਕਿਸਮ ਦਾ ਰਵੱਈਆ ਵਧੇਰੇ ਵਿਆਪਕ ਨਜ਼ਰ ਆਉਂਦਾ ਹੈ, ਉੱਥੇ ਦੂਜੀ ਪ੍ਰਕਾਰ ਦਾ ਰਵੱਈਆ ਮਾਤਰਾ ਵਿੱਚ ਘੱਟ ਪਰ ਗੁਣ ਵਿੱਚ ਚੰਗੇਰਾ ਤੇ ਉੱਭਰਵਾਂ ਹੋਣ ਕਰਕੇ ਜ਼ਿਆਦਾ ਅਸਰਦਾਰ ਤੇ ਸਥਾਈ ਸਾਬਤ ਹੁੰਦਾ ਹੈ ਡੰਡੀ। ਆਪਣੇ ਕੰਮ ਜਾਂ ਕਿੱਤੇ ਵਿੱਚ ਮਾਹਿਰ ਜਾਂ ਪ੍ਰਬੀਨ ਵਿਅਕਤੀ ਅਕਸਰ ਵਧੇਰੇ ਕਦਰ ਤੇ ਸਨਮਾਨ ਦੇ ਹੱਕਦਾਰ ਹੁੰਦੇ ਹਨ ਡੰਡੀ। ਇਹ ਠੀਕ ਹੈ ਕਿ ਕਈ ਵਾਰੀ ਵਿਹਲੜ, ਚਲਾਕ, ਸਵਾਰਥੀ ਤੇ ਮੁਜਰਮ ਕਿਸਮ ਦੇ ਲੋਕ ਬਿਨਾਂ ਕੋਈ ਕੰਮ ਕੀਤਿਆਂ ਐਸ਼ ਕਰਦੇ ਵੇਖੇ ਜਾਂਦੇ ਹਨ ਅਤੇ ਕਈ ਕੰਮ ਦੀ ਭਾਲ ਵਿੱਚ ਮਾਰੇ-ਮਾਰੇ ਫਿਰਦੇ ਆਪਣੀ ਸ਼ਕਤੀ ਨਸ਼ਟ ਕਰ ਬਹਿੰਦੇ ਹਨ, ਪਰ ਇਹ ਦੋਵੇਂ ਗੱਲਾਂ ਸਮਾਜ ਵਿਗਾੜ ਜਾਂ ਗਿਰਾਵਟ ਦੇ ਚਿੰਨ੍ਹ ਹਨ, ਕੁਦਰਤੀ ਤੇ ਸਿਹਤਮੰਦ ਵਰਤਾਰੇ ਨਹੀਂ ਡੰਡੀ। ਕਿੱਤੇ ਦੀ ਮੁਹਾਰਤ ਦੀ ਕਦਰ ਤੇ ਇੱਜ਼ਤ ਕੋਈ ਨਵੀਂ ਗੱਲ ਨਹੀਂ। ਪੁਰਾਣੇ ਸਮਿਆਂ ਦੇ ਰਿਸ਼ੀ-ਮੁਨੀ ਅਸਲ ਵਿੱਚ ਕਿਸੇ ਨਾ ਕਿਸੇ ਖੇਤਰ ਵਿੱਚ ਨਿਪੁੰਨ ਵਿਅਕਤੀ ਹੀ ਹੁੰਦੇ ਸਨ, ਜਿਨ੍ਹਾਂ ਦੇ ਸਦਗੁਣਾਂ ਸਦਕਾ ਉਹਨਾਂ ਨੂੰ ਅੱਜ ਵੀ ਯਾਦ ਕੀਤਾ ਜਾਂਦਾ ਹੈ ਡੰਡੀ। ਕੰਮ ਵਿੱਚ ਮੁਹਾਰਤ ਦਾ ਭਾਵ ਉਸ ਨੂੰ ਵੱਧ ਤੋਂ ਵੱਧ ਸਫਲਤਾ ਸਹਿਤ ਸਿਰੇ ਚਾੜ੍ਹਨ ਦੇ ਨਾਲ-ਨਾਲ ਉਸ ਖੇਤਰ ਵਿੱਚ ਨਵੀਆਂ ਸੰਭਾਵਨਾਵਾਂ ਦੀ ਤਲਾਸ਼ ਕਰਨਾ ਵੀ ਹੁੰਦਾ ਹੈ ਅਤੇ ਨਵੀਆਂ ਸੰਭਾਵਨਾਵਾਂ ਤਾਂ ਹੀ ਸਾਹਮਣੇ ਆ ਸਕਦੀਆਂ ਹਨ, ਜੇ ਪਹਿਲੀਆਂ ਦੀ ਪ੍ਰਾਪਤੀ ਨੂੰ ਪੂਰੀ ਤਰ੍ਹਾਂ ਸਮਝ ਕੇ ਅਮਲ ਵਿੱਚ ਲਿਆਂਦਾ ਜਾ ਚੁੱਕਾ ਹੋਵੇ ਅਤੇ ਸਮੇਂ ਦੀਆਂ ਨਵੀਆਂ ਲੋੜਾਂ 'ਤੇ ਧਿਆਨ ਕੇਂਦਰਿਤ ਕੀਤਾ ਹੋਵੇ ਡੰਡੀ। ਵਿਗਿਆਨ ਤੇ ਤਕਨਾਲੋਜੀ ਦੀਆਂ ਕਾਢਾਂ ਅਤੇ ਗਿਆਨ ਦੇ ਹੋਰਨਾਂ ਖੇਤਰਾਂ ਵਿੱਚ ਕੀਤੀਆਂ ਜਾਣ ਵਾਲੀਆਂ ਬਹੁਤ ਹੈਰਾਨੀਜਨਕ ਪ੍ਰਾਪਤੀਆਂ ਉਪਰੋਕਤ ਦੋਵੇਂ ਯਤਨਾਂ ਕਰਕੇ ਹੀ ਸੰਭਵ ਹੋਈਆਂ ਅਤੇ ਹੁੰਦੀਆਂ ਹਨ ਡੰਡੀ। ਇਹ ਗੱਲ ਮਨੁੱਖੀ ਸੁਭਾਅ ਦੇ ਸਦਾ ਅੱਗੇ ਵਧਦੇ ਰਹਿਣ ਦੀ ਇੱਛਾ ਕਾਰਨ ਹੁੰਦੀ ਹੈ ਡੰਡੀ।
ਪਰ ਇਹ ਹਿੰਮਤ ਗਿਣਤੀ ਦੇ ਵਿਅਕਤੀਆਂ ਦੇ ਹਿੱਸੇ ਹੀ ਆਉਂਦੀ ਹੈ ਅਤੇ ਉਹ ਵੀ ਨਵੀਆਂ ਪਿਰਤਾਂ ਪਾਉਣ ਵਾਲੇ ਸ਼ਾਹਸਵਾਰ ਬਣਦੇ ਹਨ। ਡੰਡੀ। ਨਿਪੁੰਨਤਾ ਜਾਂ ਮੁਹਾਰਤ ਲਈ ਬੜੀ ਲਗਨ ਤੇ ਸਿਰੜ ਦੀ ਲੋੜ ਹੁੰਦੀ ਹੈ ਅਤੇ ਚੀਜ਼ਾਂ ਦੀ ਤਹਿ ਤੱਕ ਜਾ ਕੇ ਉਹਨਾਂ ਨੂੰ ਸਮਝਣ ਦੀ ਉਤਸੁਕਤਾ ਤੇ ਸਮਰੱਥਾ ਵੀ। ਡੰਡੀ। ਇਹਨਾਂ ਨੂੰ ਪੈਦਾ ਕਰਨ ਲਈ ਨਿਰੰਤਰ ਤੇ ਅਣਥੱਕ ਘਾਲਣਾ ਦੀ ਲੋੜ ਹੁੰਦੀ ਹੈ। ਡੰਡੀ। ਜਿਹੜੇ ਬੰਦੇ ਥੋੜ੍ਹੀਆਂ ਜਿਹੀਆਂ ਪ੍ਰਾਪਤੀਆਂ ਨਾਲ ਹੀ ਸੰਤੁਸ਼ਟ ਹੋ ਜਾਂਦੇ ਹਨ ਜਾਂ ਆਪਣੇ ਆਪ ਨੂੰ ਮਹਾਨ ਸਮਝਣ ਦਾ ਭਰਮ ਪਾਲ ਬੈਠਦੇ ਹਨ, ਜ਼ਿੰਦਗੀ ਦੇ ਬਹੁਤੇ ਤੇ ਵਡਮੁੱਲੇ ਭੇਦ ਉਹਨਾਂ ਦੀ ਹੋਣੀ ਦਾ ਹਿੱਸਾ ਨਹੀਂ ਬਣ ਸਕਦੇ। ਡੰਡੀ।